ਠੱਗੀ ਕਰਨ ਵਾਲਿਆਂ ਨੇ ਨਵਾਂ ਤਰੀਕਾ ਲੱਭ ਲਿਆ, ਉਹ ਹੈਗਾ ਇੱਕ ਵਿਆਹ ਦਾ ਕਾਰਡ।
ਇੱਕ ਸਾਈਬਰ ਫਰਾਡਸਟਰਸ ਨੇ ਕੀ ਕੀਤਾ ਹੈ ਕਿ ਇੱਕ APK file ਜ਼ਰੀਏ ਟਾਰਗੇਟ ਕਰ ਰਹੇ ਆ ਲੋਕਾਂ ਨੂੰ, ਜਿਹਦੇ 'ਚ ਕਿ ਇੱਦਾਂ ਸ਼ੋਅ ਕਰਦੇ ਆ ਕਿ ਤੁਹਾਨੂੰ ਇਨਵੀਟੇਸ਼ਨ ਕਾਰਡ ਆ ਰਿਹਾ, ਅਤੇ ਜਿੱਦਾਂ ਹੀ ਤੁਸੀਂ ਉਹ ਇਨਵੀਟੇਸ਼ਨ ਕਾਰਡ ਨੂੰ Download ਕਰਦੇ ਹੋ, ਉਹ ਇੱਕ ਵਾਇਰਸ ਤੁਹਾਡੇ ਫੋਨ ਦੇ ਵਿੱਚ Download ਹੋ ਜਾਂਦਾ, ਜਿਹਦੇ ਕਰਕੇ ਤੁਹਾਡਾ ਫੋਨ ਆ ਜਿਹੜਾ ਉਹ ਟੋਟਲੀ ਹੈਕਰਸ ਦੇ ਕੋਲੇ ਉਹਦਾ ਐਕਸੈਸ ਚੱਲ ਜਾਂਦਾ। UPI IDs ਨੇ, ਉਹਨਾਂ ਨੂੰ ਹੈਕ ਕਰ ਲੈਂਦੇ ਆ ਅਤੇ ਫਿਰ ਉਹਦੇ ਰਾਹੀਂ ਉਹ ਤੁਹਾਡੇ ਜਿਹੜੇ ਬੈਂਕ ਅਕਾਊਂਟਸ ਨੇ, ਉਹਨਾਂ ਦਾ ਕਾਫੀ ਉੱਥੋਂ ਜੋ ਅਮਾਊਂਟ ਉਹਦੇ 'ਚ ਪਿਆ ਹੋਵੇ ਉਹ ਕਲੀਨ ਅਪ ਕਰ ਦਿੰਦੇ ਆ। ਕੋਈ ਵੀ ਅਨਨੋਨ ਨੰਬਰਸ ਤੋਂ ਜਦੋਂ ਤੁਹਾਨੂੰ ਕੋਈ APK files ਦਾ ਜਾਂ ਫਿਰ ਕੋਈ ਵੀ Download ਦਾ ਲਿੰਕ ਆਉਂਦਾ ਤੇ ਅਵੋਇਡ ਕਰੋ। ਕੋਈ ਵੀ ਅਨਨੋਨ ਨੰਬਰਸ ਨੂੰ ਇਹ ਲਿੰਕਸ ਓਪਨ ਨਾ ਕਰੋ, ਕੋਈ ਕਾਰਡ ਹੈ ਜਾਂ ਕੁਛ ਵੀ ਹੈ, ਜਦ ਤੱਕ ਕਿ ਤੁਹਾਡੀ ਪਰਸਨਲੀ ਉਹ ਬੰਦਾ ਜਾਣਦਾ ਨਹੀਂ ਹੈ ਜਾਂ ਫਿਰ ਤੁਹਾਨੂੰ ਪਤਾ ਉਹਦਾ ਨੰਬਰ ਹੈ, ਉਹਦੇ ਹੀ ਮੋਬਾਈਲ ਤੋਂ ਤੁਸੀਂ ਕਾਰਡਸ Download ਕਰੋ। ਤੁਸੀਂ ਆਪਣੇ ਬੈਂਕ ਅਕਾਊਂਟਸ 'ਤੇ ਇੱਕ ਲਿਮਿਟ ਜ਼ਰੂਰ ਸੈੱਟ ਕਰਕੇ ਰੱਖੋ, ਸੋ that ਕਿ ਇੱਕ ਸਰਟਨ ਅਮਾਊਂਟ ਤੋਂ ਬਾਅਦ ਤੁਸੀਂ ਜਦ ਤੱਕ ਆਪ ਅਲਾਓ ਨਹੀਂ ਕਰਦੇ, ਉਹ ਬੈਂਕ ਡੈਬਿਟ ਨਾ ਹੋ ਸਕੇ।
ਇਹ ਖਬਰ ਆਮ ਜਨਤਾ ਲਈ ਹੈ, ਕਿਉਂਕਿ ਅੱਜ ਕੱਲ੍ਹ ਔਨਲਾਈਨ ਠੱਗੀ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਔਨਲਾਈਨ ਠੱਗੀ ਵੀ ਕਈ ਤਰ੍ਹਾਂ ਦੀ ਹੋ ਰਹੀ ਹੈ, ਕਿਉਂਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਕਿ ਫੇਕ ਕਾਲ ਜਾਂ ਫਿਰ ਕਿਸੇ ਨੂੰ ਕਿਸੇ ਤਰੀਕੇ ਦੇ ਨਾਲ ਈਮੇਲ ਭੇਜ ਕੇ ਠੱਗੀ ਕੀਤੀ ਜਾ ਰਹੀ ਹੈ। ਹੁਣ ਠੱਗੀ ਕਰਨ ਵਾਲਿਆਂ ਨੇ ਨਵਾਂ ਤਰੀਕਾ ਲੱਭ ਲਿਆ, ਉਹ ਹੈਗਾ ਇੱਕ ਵਿਆਹ ਦਾ ਕਾਰਡ। ਵਿਆਹ ਦਾ ਕਾਰਡ WhatsApp 'ਤੇ ਉੱਪਰ ਭੇਜਿਆ ਜਾਂਦਾ ਅਤੇ ਉਸ ਦੇ ਰਾਹੀਂ ਜਿਹੜੀ ਹੈਗੀ ਠੱਗੀ ਹੋ ਰਹੀ ਹੈ। ਕਿਵੇਂ ਦੀ ਇਹ ਠੱਗੀ ਹੋ ਰਹੀ ਹੈ, ਕਿੰਨੀਆਂ ਸ਼ਿਕਾਇਤਾਂ ਇਹਦੀਆਂ ਲਗਾਤਾਰ ਪੰਜਾਬ ਦੇ ਵਿੱਚ ਆ ਰਹੀਆਂ ਨੇ, ਇਸੇ ਮਾਮਲੇ ਉੱਪਰ ਗੱਲ ਕਰਦੇ ਹਾਂ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਇੰਸਪੈਕਟਰ ਨਵਦੀਪ ਸ਼ਰਮਾ ਜੀ ਸਾਈਬਰ ਕ੍ਰਾਈਮ ਤੋਂ, ਇਹਨਾਂ ਨਾਲ ਗੱਲ ਕਰਦੇ ਹਾਂ। ਨਵਦੀਪ ਜੀ, ਇਹ ਦੱਸੋ, ਜਿਹੜਾ ਵਿਆਹ ਦਾ ਕਾਰਡ ਦਾ ਹੁਣ ਨਵਾਂ ਠੱਗੀ ਦਾ ਤਰੀਕਾ ਲੱਭ ਲਿਆ ਹੈਗਾ ਆਰੋਪੀਆਂ ਨੇ, ਇਹ ਕਿਸ ਤਰ੍ਹਾਂ ਦੀ ਨਾਲ ਠੱਗੀ ਹੁੰਦੀ ਹੈ ਅਤੇ ਕਿੰਨੀਆਂ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਸਾਈਬਰ ਕ੍ਰਾਈਮ ਨੂੰ ਮਿਲ ਰਹੀਆਂ ਜੀ?
ਦੇਖੋ ਜੀ, ਮਾਨਯੋਗ SSP sir ਦੇ ਦਿਸ਼ਾ ਨਿਰਦੇਸ਼ ਤੇ DSP sir ਦੀ ਸੁਪਰਵਿਜ਼ਨ ਦੇ ਅੰਡਰ ਅਸੀਂ ਰੈਗੂਲਰ ਆਪਣੇ ਜਿਹੜੇ ਅਵੇਅਰਨੈਸ ਪ੍ਰੋਗਰਾਮਸ ਆ, ਅਸੀਂ ਆਪਣੇ ਪੰਜਾਬ ਪੁਲਿਸ ਦੀ ਪੇਜ 'ਤੇ, ਮੋਹਾਲੀ ਪੁਲਿਸ ਦੀ ਪੇਜ 'ਤੇ ਅਸੀਂ ਅਪਡੇਟ ਕਰਦੇ ਰਹਿੰਦੇ ਹਾਂ। ਹੁਣ ਜਿਵੇਂ ਕਿ ਇਹ ਵੈਡਿੰਗ ਸੀਜ਼ਨ ਆ ਗਿਆ, ਇਹਦੇ 'ਚ ਇੱਕ ਸਾਈਬਰ ਫਰਾਡਸਟਰਸ ਨੇ ਕੀ ਕੀਤਾ ਹੈ ਕਿ ਇੱਕ APK file ਜ਼ਰੀਏ ਟਾਰਗੇਟ ਕਰ ਰਹੇ ਆ ਲੋਕਾਂ ਨੂੰ, ਜਿਹਦੇ 'ਚ ਕਿ ਇੱਦਾਂ ਸ਼ੋਅ ਕਰਦੇ ਆ ਕਿ ਤੁਹਾਨੂੰ ਇਨਵੀਟੇਸ਼ਨ ਕਾਰਡ ਆ ਰਿਹਾ, ਅਤੇ ਜਿੱਦਾਂ ਹੀ ਤੁਸੀਂ ਉਹ ਇਨਵੀਟੇਸ਼ਨ ਕਾਰਡ ਨੂੰ Download ਕਰਦੇ ਹੋ, ਉਹ ਇੱਕ ਵਾਇਰਸ ਤੁਹਾਡੇ ਫੋਨ ਦੇ ਵਿੱਚ Download ਹੋ ਜਾਂਦਾ, ਜਿਹਦੇ ਕਰਕੇ ਤੁਹਾਡਾ ਫੋਨ ਆ ਜਿਹੜਾ ਉਹ ਟੋਟਲੀ ਹੈਕਰਸ ਦੇ ਕੋਲੇ ਉਹਦਾ ਐਕਸੈਸ ਚੱਲ ਜਾਂਦਾ। ਉਸ ਰਾਹੀਂ ਉਹ ਤੁਹਾਡੀਆਂ ਜਿੰਨੀਆਂ ਬੈਂਕਿੰਗ ਐਪਸ ਨੇ, UPI IDs ਨੇ, ਉਹਨਾਂ ਨੂੰ ਹੈਕ ਕਰ ਲੈਂਦੇ ਆ ਅਤੇ ਫਿਰ ਉਹਦੇ ਰਾਹੀਂ ਉਹ ਤੁਹਾਡੇ ਜਿਹੜੇ ਬੈਂਕ ਅਕਾਊਂਟਸ ਨੇ, ਉਹਨਾਂ ਦਾ ਕਾਫੀ ਉੱਥੋਂ ਜੋ ਅਮਾਊਂਟ ਉਹਦੇ 'ਚ ਪਿਆ ਹੋਵੇ ਉਹ ਕਲੀਨ ਅਪ ਕਰ ਦਿੰਦੇ ਆ।
ਇਹ ਦੱਸੋ, ਇਹ ਪੰਜਾਬ ਦੇ ਵਿੱਚ ਇਸ ਦੀਆਂ ਸ਼ਿਕਾਇਤਾਂ ਕਿੰਨੀਆਂ ਕੁ ਆ ਰਹੀਆਂ? ਕਿਉਂਕਿ ਅੱਜ ਕੱਲ੍ਹ ਹਰ ਇੱਕ ਲੋਕ ਹੈਗਾ ਟਾਈਮ ਬਚਾਉਣ ਦੀ ਖਾਤਰ ਜਿਹੜਾ ਹੈਗਾ ਮੋਬਾਇਲ ਦੇ ਉੱਪਰ ਮੈਸੇਜ ਭੇਜ ਦਿੰਦਾ, ਜਿੱਦਾਂ ਤੁਸੀਂ ਦੱਸਿਆ ਕਿ WhatsApp 'ਤੇ ਉੱਪਰ ਵਿਆਹ ਦਾ ਕਾਰਡ ਭੇਜ ਦਿੱਤਾ ਗਾ। ਇਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕਿੰਨੀਆਂ ਕੁ ਸ਼ਿਕਾਇਤਾਂ ਆ ਰਹੀਆਂ ਅਤੇ ਕਿੰਨੀ ਕੁ ਠੱਗੀ ਦੇ ਮਾਮਲੇ ਸਾਹਮਣੇ ਆ ਰਹੇ ਨੇ?
ਦੇਖੋ, ਵੈਡਿੰਗ ਸੀਜ਼ਨ ਜਿੱਦਾਂ ਸ਼ੁਰੂ ਹੋਇਆ ਤੇ ਅਰਾਊਂਡ 7 to 8 complaints ਆ ਰਹੀਆਂ ਆ ਔਨ ਐਨ ਐਵਰੇਜ। ਹਾਂਜੀ, ਤੇ ਇਹਦੇ 'ਚ ਦੇਖੋ, ਤੁਹਾਡੇ ਚੈਨਲ ਰਾਹੀਂ ਮੈਂ ਇਹੋ ਹੀ ਅਵੇਅਰ ਕਰਨਾ ਚਾਹੂੰਗਾ ਲੋਕਾਂ ਨੂੰ ਕਿ ਕੋਈ ਵੀ ਅਨਨੋਨ ਨੰਬਰਸ ਤੋਂ ਜਦੋਂ ਤੁਹਾਨੂੰ ਕੋਈ APK files ਦਾ ਜਾਂ ਫਿਰ ਕੋਈ ਵੀ Download ਦਾ ਲਿੰਕ ਆਉਂਦਾ ਤੇ ਅਵੋਇਡ ਕਰੋ। ਕੋਈ ਵੀ ਅਨਨੋਨ ਨੰਬਰਸ ਨੂੰ ਇਹ ਲਿੰਕਸ ਓਪਨ ਨਾ ਕਰੋ, ਕੋਈ ਕਾਰਡ ਹੈ ਜਾਂ ਕੁਛ ਵੀ ਹੈ, ਜਦ ਤੱਕ ਕਿ ਤੁਹਾਡੇ ਪਰਸਨਲੀ ਉਹ ਬੰਦਾ ਜਾਣਦਾ ਨਹੀਂ ਹੈ ਜਾਂ ਫਿਰ ਤੁਹਾਨੂੰ ਪਤਾ ਉਹਦਾ ਨੰਬਰ ਹੈ, ਉਹਦੇ ਹੀ ਮੋਬਾਈਲ ਤੋਂ ਤੁਸੀਂ ਕਾਰਡਸ Download ਕਰੋ। ਅਦਰਵਾਈਜ਼ ਅਨਨੋਨ ਫਾਈਲਸ ਨਾਲ ਕੀ ਹੈ ਕਿ ਇਹ ਜਿਹੜਾ ਸਾਈਬਰ ਕ੍ਰਾਈਮ ਹੈ, ਦਿਨੋਂ ਦਿਨ ਬਹੁਤ ਜ਼ਿਆਦਾ ਵੱਧ ਰਿਹਾ ਤੇ ਲੋਕਾਂ ਨੂੰ ਪਤਾ ਹੀ ਉਦੋਂ ਲੱਗਦਾ ਜਦੋਂ ਅਕਾਊਂਟ ਟੋਟਲੀ ਖਾਲੀ ਹੋ ਜਾਂਦਾ ਉਹਨਾਂ ਦਾ।
API ਦੀ ਤੁਸੀਂ ਗੱਲ ਕਰ ਰਹੇ ਹੋ, API file, APK file ਕਿਆ ਇੱਕ ਐਪ ਹੈ, ਕੀ ਹੈ ਕਿ ਕਾਰਡ ਦੇ ਹੁਣ ਇੱਕ ਕਾਰਡ ਭੇਜਦੇ ਆ, ਕਿਸ ਤਰੀਕੇ ਦਾ ਆਉਂਦਾ ਮੈਸੇਜ ਆਉਂਦਾ ਗਾ ਤਾਂ ਕਿ ਲੋਕਾਂ ਨੂੰ, ਆਮ ਲੋਕਾਂ ਨੂੰ ਇਹਦੇ ਅਵੇਅਰਨੈਸ ਰਹਿਣ?
APK। ਦੇਖੋ, APK files ਹੁੰਦੀਆਂ ਜਿੱਦਾਂ ਕਿ ਅਸੀਂ ਲਿੰਕ, ਤੁਹਾਨੂੰ ਕੋਈ WhatsApp ਦੇ ਉੱਤੇ ਲਿੰਕ ਆਉਂਦਾ, ਇੱਕ ਪਿਕਚਰ ਹੁੰਦੀ ਹੈ, ਪਿਕਚਰ ਨੂੰ ਤੁਸੀਂ ਸਟ੍ਰੇਟ ਅਵੇ ਦੇਖ ਸਕਦੇ ਹੋ ਕਿ ਇਹ ਫੋਟੋ ਹੈ। ਉੱਦਾਂ ਹੀ ਤੁਹਾਨੂੰ ਇੱਕ ਕੋਈ PDF link ਆ ਜਾਂਦਾ ਜਾਂ ਉਹਦੇ ਥੱਲੇ ਲਿਖਿਆ ਹੁੰਦਾ APK file. And eventually ਹੁੰਦਾ ਕੀ ਹੈ, ਜਦੋਂ ਤੁਸੀਂ ਉਹਨੂੰ Download ਕਲਿੱਕ ਕਰਦੇ ਹੋ, ਇੱਕ ਵਾਰੀ ਤੁਹਾਨੂੰ ਵਾਰਨਿੰਗ ਸਾਈਨ ਤੁਹਾਡਾ ਫੋਨ ਹੀ ਉਹਨੂੰ ਦਊਗਾ ਕਿ this could be a virus ਤੇ ਇਹਨੂੰ ਤੁਸੀਂ Download ਕਰਨ ਲਈ ਤੁਹਾਨੂੰ ਕਨਫਰਮੇਸ਼ਨ ਕਰਨੀ ਪੈਂਦੀ ਹੈ। ਤੇ ਜਦੋਂ ਤੁਹਾਨੂੰ ਇੱਦਾਂ ਦੀ ਕੋਈ ਕਨਫਰਮੇਸ਼ਨ ਦੁਬਾਰਾ ਕਰਨੀ ਪਵੇ ਤੇ I think ਉਹਦੇ ਲਈ ਤੁਹਾਨੂੰ ਐਕਸਟਰਾ ਵਿਜੀਲੈਂਟ ਰਹਿਣਾ ਚਾਹੀਦਾ ਤੇ ਉਹ ਪ੍ਰੋਪਰ ਵੈਰੀਫਾਈ ਕਰਕੇ ਫਿਰ ਹੀ ਉਹਨੂੰ Download ਕਰੋ। ਇਹੋ ਹੀ ਇੱਕ ਜ਼ਰੀਆ ਹੈ ਜਿਹਦੇ ਰਾਹੀਂ ਤੁਸੀਂ ਬਚ ਸਕਦੇ ਹੋ ਤੇ ਅਵੇਅਰ ਰਹੋ, because ਅੱਜ ਕੱਲ੍ਹ ਇਹ ਸਾਈਬਰ ਕ੍ਰਾਈਮ ਦਾ ਬਹੁਤ ਜ਼ਿਆਦਾ ਵੱਧ ਰਿਹਾ ਐਂਡ ਜਿਹੜੇ ਕ੍ਰਿਮੀਨਲਸ ਨੇ ਉਹ ਵੀ ਇੱਕ ਨਵੇਂ ਤੋਂ ਨਵਾਂ ਤਰੀਕਾ ਲੱਭ ਰਹੇ ਨੇ ਲੋਕਾਂ ਨੂੰ ਫਰੋਡ ਕਰਨ ਲਈ।
ਜਿਵੇਂ ਕਿ ਤੁਸੀਂ ਦੱਸਿਆ ਕਿ ਵਿਆਹ ਦਾ ਸੀਜ਼ਨ ਹੈਗਾ, ਵਿਆਹ ਦੇ ਸੀਜ਼ਨ ਦੇ ਨਾਲ ਨਾਲ ਵੀ ਜਿਹੜੇ ਆਰੋਪੀ ਹੈਗੇ ਉਹ ਆਪਣਾ ਠੱਗੀ ਕਰਨ ਦਾ ਤਰੀਕਾ ਬਦਲ ਰਹੇ।
ਬਿਲਕੁਲ ਜੀ, crime is never ending. ਤੋਂ ਟਾਈਮ ਟਾਈਮ ਦੇ ਨਾਲ ਕ੍ਰਿਮੀਨਲਸ ਵੀ ਉਹ ਕਰਦੇ ਰਹਿੰਦੇ, ਆਪਣੇ ਆਪ ਨੂੰ ਚੇਂਜ ਕਰਦੇ ਆ। ਸੋ ਦੇਖਦੇ ਆ ਕਿ ਲੋਕਾਂ ਦੀ ਕਿੱਥੇ ਥੋੜ੍ਹੇ ਵੀਕ ਨੇ, ਸੋ ਵੀਕਨੈਸ ਟਾਰਗੇਟ ਕਰਦੇ ਆ। ਸੋ ਇਹਦੇ 'ਚ ਇਹੋ ਹੀ ਹੈ, ਅਵੇਅਰਨੈਸ is the ਕੀ, ਮਤਲਬ ਸੈਲਫ ਅਵੇਅਰ ਰਹਿਣ ਲੋਕੀ ਤੇ ਕੋਈ ਵੀ ਚੀਜ਼, ਇੱਕ ਟੈਕਨੋਲੋਜੀ ਹੈ, ਦੇਖੋ, you have to be very aware. ਤੁਸੀਂ ਜਦੋਂ ਫੋਨ ਯੂਜ਼ ਕਰਦੇ ਹੋ, ਬੈਂਕਿੰਗ ਐਪਸ ਯੂਜ਼ ਕਰ ਰਹੇ ਹੋ, ਤੇ ਉਹਦੇ ਨਾਲ ਤੁਹਾਡਾ ਜੋ ਵੀ ਤੁਹਾਡੇ ਫੰਡਸ ਨੇ, ਕੈਸ਼, ਜੋ ਵੀ ਬੈਂਕਿੰਗ ਐਪਸ ਨੇ, ਉਹ ਸਾਰੀਆਂ ਲਿੰਕਡ ਅਪ ਹੁੰਦੀਆਂ। ਤੇ ਉਹਦੇ ਨਾਲ ਫਿਰ ਇਹੋ ਹੀ ਹੱਲ ਹੈ ਕਿ ਤੁਸੀਂ ਕੋਈ ਵੀ ਚੀਜ਼ Download ਕਰਨ ਤੋਂ ਪਹਿਲਾਂ ਜਾਂ ਫਿਰ ਕੋਈ ਕਾਲਸ ਆਉਂਦੀਆਂ, ਕੁਛ ਵੀ ਹੈ, ਜਦ ਤੱਕ ਤੁਸੀਂ ਪਰਸਨਲੀ ਬੰਦੇ ਨੂੰ ਜਾਣਦੇ ਨਹੀਂ ਹੋ ਤੇ ਇਹ ਸਕੈਮਸਟਰਸ ਦੇ ਮਤਲਬ ਹੱਥੇ ਨਾ ਚੜੋ।
ਕਿੰਨੀ ਕੁ ਠੱਗੀ ਦੇ ਸਾਹਮਣੇ ਆ ਰਹੇ, ਕਿੰਨੀ ਕੁ ਠੱਗੀ ਹੋ ਚੁੱਕੀ ਹੈ ਇਸ ਤਰ੍ਹਾਂ ਦੀ ਐਪ ਦੇ ਨਾਲ, ਵਿਆਹ ਦੇ ਕਾਰਡ ਨਾਲ?
ਜਿਹੜੀਆਂ ਕੰਪਲੇਂਟਸ ਵਿਆਹ ਦੇ ਕਾਰਡਸ ਨਾਲ ਆਈਆਂ, ਰੈਂਡਮ ਕੰਪਲੇਂਟਸ ਆ ਰਹੀਆਂ, ਉਹਦੇ ਵਿੱਚ ਕਿਸੇ ਨਾਲ 35,000, 50,000, 60,000 ਇਸ ਤਰ੍ਹਾਂ ਅਮਾਊਂਟ ਉਹਨਾਂ ਦੇ, ਡਿਪੈਂਡਿੰਗ ਔਨ ਕਿੰਨੀ ਕੁ ਉਹਨਾਂ ਦੀ ਲਿਮਿਟ ਲੱਗੀ ਹੈ, ਸੋ ਉਹਦੇ ਅਕੋਰਡਿੰਗਲੀ ਇਹ ਠੱਗੀ ਹੋ ਰਹੀ ਹੈ। ਪਰ ਇਹਦੇ 'ਚ ਇੱਕ ਹੋਰ ਚੀਜ਼ ਹੈ ਜਿਹੜੀ ਮੈਂ ਦੱਸਣਾ ਚਾਹਾਂਗਾ ਕਿ ਤੁਸੀਂ ਆਪਣੇ ਬੈਂਕ ਅਕਾਊਂਟਸ 'ਤੇ ਇੱਕ ਲਿਮਿਟ ਜ਼ਰੂਰ ਸੈੱਟ ਕਰਕੇ ਰੱਖੋ, ਸੋ that ਕਿ ਇੱਕ ਸਰਟਨ ਅਮਾਊਂਟ ਤੋਂ ਬਾਅਦ ਤੁਸੀਂ ਜਦ ਤੱਕ ਆਪ ਅਲਾਓ ਨਹੀਂ ਕਰਦੇ, ਉਹ ਬੈਂਕ ਡੈਬਿਟ ਨਾ ਹੋ ਸਕੇ। ਤੇ ਉਹ ਵੀ ਇੱਕ ਚੀਜ਼ ਤੁਸੀਂ ਕਰ ਸਕਦੇ ਹੋ, but first and foremost is ਕਿ ਕੋਈ ਵੀ ਅਨਨੋਨ ਫਾਈਲਸ ਨੂੰ Download ਨਾ ਕਰੋ।
ਬਿਲਕੁਲ ਜੀ। ਵਿਆਹ ਦੇ ਕਾਰਡ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦੀ ਹੈਗੀਆਂ ਨਵੇਂ ਤਰੀਕੇ ਜਿਹੜੇ ਸਾਈਬਰ ਕ੍ਰਾਈਮਾਂ ਨੇ ਲੱਭੇ ਹੈਗੇ ਠੱਗਣ ਦੇ ਜੀ?
ਦੇਖੋ, ਸਾਈਬਰ ਕ੍ਰਾਈਮ ਦੇ ਵਿੱਚ ਤਾਂ ਹਰ ਇੱਕ ਚੀਜ਼ ਤਰੀਕੇ ਦੇ ਨਾਲ ਅੱਜ ਕੱਲ੍ਹ ਫਰੋਡਸ ਚੱਲ ਰਹੇ ਆ, ਖਾਸ ਕਰਕੇ ਕਿ ਕ੍ਰਿਪਟੋ ਕਰੰਸੀ ਦਾ ਬਹੁਤ ਚੱਲ ਰਿਹਾ ਫਰੋਡ। ਫਿਰ ਸਟਾਕ ਮਾਰਕੀਟ ਦੇ ਵਿੱਚ ਕਾਫੀ ਇਹਨਾਂ ਨੇ ਗਰੁੱਪਸ ਬਣਾਏ ਹੋਏ ਹੈ ਜਿਹਦੇ ਰਾਹੀਂ ਇਹ ਲੋਕਾਂ ਨੂੰ ਠੱਗ ਰਹੇ ਨੇ। ਪਲੱਸ ਇੱਕ ਤੁਹਾਡੇ ਰਿਲੇਟਿਵ ਕਾਲਸ ਆ ਜਾਂਦੀਆਂ ਨੇ ਕਿ ਤੁਹਾਨੂੰ ਕਨਵਿੰਸ ਕਰ ਦਿੰਦੇ ਆ ਕਿ ਅਸੀਂ ਤੁਹਾਡੇ ਰਿਲੇਟਿਵ ਹੀ ਹਾਂ ਜੀ, ਬਾਹਰੋਂ ਬੋਲ ਰਹੇ ਹਾਂ, ਅਤੇ people end up paying the money. ਅਤੇ ਅਨਦਰ ਜਿਹੜੀ ਚੀਜ਼ ਹੈ ਡਿਜੀਟਲ ਅਰੈਸਟ ਹੈ, ਉਹਦੇ ਲਈ ਵੀ ਇਹ ਬਹੁਤ ਲੋਕਾਂ ਦਾ ਸ਼ਿਕਾਰ ਬਣਾ ਰਹੇ ਆ ਕਿ ਤੁਹਾਨੂੰ ਪ੍ਰੋਪਰ ਡਾਕੂਮੈਂਟਸ ਦਿਖਣਗੀਆਂ ਕਿ ਅੱਗੇ ਇੱਕ ਪੁਲਿਸ ਆਫਿਸਰ ਬੈਠਾ ਹੋਊਗਾ ਅਤੇ ਉਹ ਤੁਹਾਨੂੰ ਅਰੈਸਟ ਕਰਦੇ, ਡਿਜੀਟਲ ਅਰੈਸਟ 'ਚ ਪਾ ਲੈਂਦੇ ਆ, ਫਿਰ ਪੈਸੇ ਡਿਮਾਂਡ ਕਰਦੇ ਆ। ਸੋ ਐਵਰੀ ਸਿੰਗਲ ਡੇ ਇੱਕ ਨਵੇਂ ਤਰੀਕੇ ਦਾ ਉਹ ਕ੍ਰਾਈਮ ਕਰ ਰਹੇ ਆ ਪਬਲਿਕ ਨਾਲ, because public technology ਬਹੁਤ ਫਾਸਟ ਪੇਸ 'ਤੇ ਵੱਧ ਰਹੀ ਹੈ ਐਂਡ ਇਹਦਾ ਕਿਤੇ ਨਾ ਕਿਤੇ ਲੋਕ ਜਦ ਤੱਕ ਅਵੇਅਰ ਨਹੀਂ ਹੁੰਦੇ, ਸੈਲਫ ਅਵੇਅਰ ਹੋਣ, and greed is the main reason. ਉਹ ਕਿਤੇ ਨਾ ਕਿਤੇ ਉਹਨਾਂ ਨੂੰ ਲਿੰਕਸ ਆ ਜਾਂਦੇ ਆ ਕਿ ਹਾਂ, ਤੁਸੀਂ ਇੰਨੇ ਪੈਸੇ ਦੇ ਰਹੇ ਹੋ ਅਤੇ ਤੁਹਾਡੇ ਪੈਸੇ 2 ਦਿਨ ਬਾਅਦ ਹੀ ਡਬਲ ਹੋ ਰਹੇ ਨੇ। ਸੋ ਉੱਦਾਂ ਦੇ ਸਕੈਮਸਟਰ ਜਿਹੜੇ ਆ, ਲੋਕੀ ਅਕਸਰ ਇਸ ਟਰੈਪ 'ਚ ਫਸ ਜਾਂਦੇ ਨੇ।
ਬਿਲਕੁਲ ਜੀ, ਇਹ ਸਨ ਨਵਦੀਪ ਸ਼ਰਮਾ ਜੀ, ਇੰਸਪੈਕਟਰ ਸਾਈਬਰ ਕ੍ਰਾਈਮ ਤੋਂ ਮੋਹਾਲੀ ਤੋਂ ਜੀ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਅਗਰ ਵਿਆਹ ਦਾ ਕਾਰਡ ਅਗਰ ਤੁਹਾਨੂੰ ਕੋਈ APK ਕੋਈ ਫਾਈਲ ਇਸ ਤਰ੍ਹਾਂ ਦੀ Download PDF file ਆਉਂਦੀ ਹੈ ਜਿਹੜਾ ਤੁਹਾਨੂੰ ਕੋਈ ਨਹੀਂ ਜਾਣਦਾ, ਤਾਂ ਉਹਨੂੰ ਨਾ ਕਰੋ। ਅਗਰ ਤੁਸੀਂ ਕਰ ਵੀ ਲੈਂਦੇ ਹੋ ਤਾਂ ਉਹਨੂੰ ਤੁਰੰਤ ਉਹਦੀ ਜਿਹੜੀ ਸੂਚਨਾ ਹੈ ਜਿਹੜੀ ਪੁਲਿਸ ਨੂੰ ਦਿਓ, ਕਿਉਂਕਿ ਅੱਜ ਕੱਲ੍ਹ ਵਿਆਹ ਦੇ ਕਾਰਡ ਰਾਹੀਂ ਵੀ ਜਿਹੜੀ ਕਿ ਠੱਗੀ ਦੇ ਮਾਮਲੇ ਸਾਹਮਣੇ ਆ ਰਹੇ ਨੇ। ਕੈਮਰਾਮੈਨ ਬੰਨੀ ਚੌਹਾਨ ਦੇ ਨਾਲ ਦਲਜੀਤ ਸਿੰਘ, PTC news, Mohali.